ਮੰਗਣੇ ਦੇ ਲਾਇਕ ਨਹੀਂ ਕਹਿੰਦਾ। ਸਤਿਗੁਰੂ ਜੀ ਕਹਿੰਦੇ, ਮਹਾਂ ਸਿੰਘਾ, ਰੋ ਨਾ ਪੁੱਤ, ਮੰਗ, ਮੈਂ ਤੇਰੇ ਤੇ ਬੜਾ ਖੁਸ਼ ਹਾਂ, ਤੇਰੇ ਤੇ ਗੁਰੂ ਦੀ ਕਿਰਪਾ ਹੋਈ ਹੈ। ਤੇ ਜੇ ਤਾਂ ਅੱਜ ਵਾਲਾ ਹੁੰਦਾ ਤਾਂ ਕਹਿੰਦਾ, ਦਾਤਾ ਕੋਠੀਆਂ ਕਾਰਾਂ ਬਖਸ਼ ਦੇ, ਖੁੱਲੀ ਜ਼ਮੀਨ ਜਾਇਦਾਦ ਬਖਸ਼ ਦੇ, ਜਥੇਦਾਰ ਬਣਾ ਦੇ ਜਾਂ ਪ੍ਰਧਾਨਗੀ ਦੇ ਦੇ। ਪਰ ਨਹੀਂ, ਮਹਾਂ ਸਿੰਘ ਕੀ ਕਹਿ ਰਿਹਾ ਸੀ? ਦਾਤਾ ਕਿਰਪਾ ਕਰ, ਅਸੀਂ ਭੁੱਲ ਗਏ, ਸਾਡੀ ਟੁੱਟੀ ਨੂੰ ਗੰਢ ਦੇ, ਤੁਸੀਂ ਬਖਸ਼ਣਹਾਰ ਹੋ। ਜਿਵੇਂ ਗੁਰਬਾਣੀ ਦੇ ਵਿੱਚ ਬਚਨ ਆਉਂਦਾ ਹੈ, ਭੁੱਲਣਹਾਰ ਸਭ ਕੋ, ਕਿਉਂਕਿ ਦਾਤਾ ਬਖਸ਼ਣਹਾਰ ਹੈ। ਤੇ ਮਹਾਂ ਸਿੰਘ ਕਹਿ ਰਿਹਾ ਸੀ, ਦਾਤਿਆ ਸਾਡੀ ਭੁੱਲ ਬਖਸ਼ ਦੇ, ਦਾਤਾ ਜੀ ਕਿਰਪਾ ਕਰੋ, ਵਿਦਾਵਾ ਪਾੜ ਦੇਵੋ। ਵੇਖੋ, ਸਿੱਖ ਨੇ ਮੰਗਿਆ ਤਾਂ ਕੀ ਮੰਗਿਆ? ਕਹਿੰਦਾ, ਦਾਤਾ ਬਦਾਵਾ ਪਾੜ ਦੇ, ਸਿੱਖਾਂ ਦੀ ਪ੍ਰੀਤ ਦੁਬਾਰਾ ਮੁੜ ਕੇ ਤੇਰੇ ਨਾਲ ਉਵੇਂ ਪੈ ਜਾਵੇ, ਦੁਨੀਆ ਸਾਨੂੰ ਤਾਨੇ ਨਾ ਮਾਰੇ ਵੀ ਗੁਰੂ ਨਾਲੋਂ ਟੁੱਟ ਕੇ ਚਲੇ ਗਏ। ਇਹ ਅੱਜ ਸੋਚਣ ਦੀ ਲੋੜ ਹੈ, ਗੁਰੂ ਵਾਲੇ ਬਣ ਕੇ ਜਾਣਾ ਕਿ ਉਦਾਂ ਜਾਣਾ ਦੁਨੀਆ ਤੋਂ। ਇਸ ਕਰਕੇ ਮਹਾਂ ਸਿੰਘ ਕਹਿ ਰਿਹਾ ਸੀ, ਦਾਤਾ ਆਉਣ ਵਾਲੇ ਆਖਣਗੇ, ਆਉਣ ਵਾਲੇ ਦੁਨੀਆ ਆਖਿਆ ਕਰੂਗੀ, ਲੋਕ ਆਖਿਆ ਕਰਨਗੇ ਸਿੱਖਾਂ ਨੇ ਬਦਾਵਾ ਲਿਖਤਾ ਸੀ, ਦਾਤਾ ਤੂੰ ਕਿਰਪਾ ਕਰ ਬਦਾਵਾ ਪਾੜ ਦੇ। ਜਿਵੇਂ ਮਹਾਂ ਸਿੰਘ ਬੇਨਤੀਆਂ ਕਰ ਰਿਹਾ ਸੀ, ਦਾਤਾ ਭੁੱਲਿਆਂ ਨੂੰ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ ਟੁੱਟੀ ਨੂੰ ਗੰਢ ਦਾਤਾ, ਬਸ ਤੂੰ ਟੁੱਟੀ ਨੂੰ ਗੰਢ ਦੇ। ਉਹਨਾਂ ਲਾਈਨਾਂ ਦਾ ਵੇਰਵਾ ਭਾਈ ਬਲਵਿੰਦਰ ਸਿੰਘ, ਉਸਤਾਦ ਬਲਵਿੰਦਰ ਸਿੰਘ ਦੱਲੂਵਾਲਾ, ਵੀਰ ਜੱਸ ਸਿੰਘ ਕਵੀਸਰ, ਦਾਸ ਗੁਰਮੀਤ ਸਿੰਘ ਖਾਲਸਾ ਦਾ ਜੱਥਾ ਇਉਂ ਬਣੇ ਕਰਨ ਲੱਗਾ ਜੀ।
ਨਿਗਾਹ ਮਿਹਰ ਦੀ ਵੇਖ ਕੇ ਵਰਤ ਗਈ ਦਿਲ ਠੰਡ, ਜੇ ਤੁਠਾ ਤੂੰ ਸਤਿਗੁਰੂ ਮੋੜ ਟੁੱਟੀ ਨੂੰ ਗੰਢ।
ਹਾਂ, ਜੇ ਤਾਂ ਤੂੰ ਸਤਿਗੁਰ ਮੈਨੂੰ ਪਾਣੀ ਪਿਆਉਣਾ ਏ, ਸਭ ਕੁਝ ਤੂੰ ਜਾਣੇ ਦਾਤਾ ਜੋ ਕੁਝ ਮੈਂ ਚਾਹੁੰਨਾ ਏ, ਇਹ ਵੀ ਹੈ ਕਿਰਪਾ ਤੇਰੀ ਮੂੰਹੋਂ ਅਖਵਾਉਣਾ ਏ। ਟਾਲੀ ਜੋ ਰੂਹਾਂ ਦਾਤਾ ਗੁਰ ਤੋਂ ਬਿਨ ਭਟਕਣ ਦੀ, ਸਤਖੰਡ ਦੇ ਵਿੱਚ ਦੇਵਤੇ ਦਿੰਦੇ ਨਾ ਅਟਕਣੀ ਸੱਚਖੰਡ ਦੇ ਵਿੱਚ ਦੇਵਤੇ।
ਉਹ ਸੱਚਖੰਡ ਦੇ ਵਿੱਚੋਂ ਰੂਹਾਂ ਰੋ ਰੋ ਕੇ ਮੁੜੀਆਂ ਜੀ, ਘਰ ਘਰ ਵਿੱਚ ਮਾਰਨ ਤਾਨੇ ਬੁੜੀਆਂ ਤੇ ਕੁੜੀਆਂ ਜੀ। ਲਾਹਨਤ ਸਭ ਦੇਣ ਪੰਚਾਇਤਾਂ ਸੱਥੀਂ ਜੋ ਜੁੜੀਆਂ ਜੀ। ਮਾਝੇ ਦੇ ਵੱਲ ਗੁਰੂ ਜੀ ਕਰਦੀ ਨਾ ਘੜਦਾ ਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ ਟੁੱਟੀ ਨੂੰ ਗੰਢਦਾ ਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ।
ਹਾਂ ਮੇਰੀ ਦੇਲੀ ਰਲੀ ਹੁਣ ਹੋ ਗਈ ਐ ਜ਼ਖਮੀ ਜੀ, ਮੈਂ ਤਾਂ ਹਰਨਾਕਸ਼ ਦਾਤਾ ਤੂੰ ਤਾਂ ਹੈ ਨਖਮੀ ਜੀ। ਕਰਦੇ ਹੁਣ ਸੀਤਲ ਮੇਰੀ ਦੇਹੀ ਜੋ ਭਖਮੀ ਜੀ, ਪਿਆ ਮੈਂ ਡਿੱਗ ਵਿਚਾਲੇ ਥੋਡੀ ਵਿੱਚ ਸਰ ਦੇਣ ਦੇ, ਗਿਣਤੀ ਦੇ ਸਾਹ ਹੁਣ ਰਹਿ ਗਏ ਮੇਰੀ ਵਿੱਚ ਗਰਦਨ ਦੇ, ਗਿਣਤੀ ਦੇ ਸਾਹ ਹੁਣ ਰਹਿ ਗਏ।
ਉਹ ਕਰਦੇ ਤੂੰ ਅੰਮ੍ਰਿਤ ਦਾਤਾ ਕੌੜਾ ਮੈਂ ਰੀਠਾ ਜੀ, ਹੋ ਜੇ ਹੁਣ ਮੇਰੇ ਦਿਲ ਦਾ ਸ਼ਰਦ ਅੰਗੀਠਾ ਜੀ, ਮੇਰਾ ਹੋ ਜੇ ਅੰਗੀਠਾ ਜੀ। ਰਹਿ ਗਿਆ ਸਵਾਸ ਆਖਰੀ ਮੇਰੇ ਵਿੱਚ ਕੰਡ ਦਾਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ ਟੁੱਟੀ ਨੂੰ ਗੰਢ ਦਾਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ।
ਓ ਭੁੱਲਿਆ ਮੈਂ ਮੂਰਖ ਤੇਰੀ ਸਿੱਖਿਆ ਨੂੰ ਸਿੱਖ ਕੇ ਜੀ, ਬਖਸ਼ੋ ਜੋ ਬੋਲ ਬੋਲ ਤੇ ਪੈਰੇ ਵੇ ਵੇਖ ਕੇ ਜੀ। ਹੱਥੀਂ ਮੇ ਦਾਵਾ ਜਿਹੜਾ ਆਏ ਹਾਂ ਲਿਖ ਕੇ ਜੀ, ਮੈਨੂੰ ਵਿਖਾ ਕੇ ਦਾਤਾ ਕਾਗਜ਼ ਉਹ ਪਾੜ ਦਿਓ, ਕਰਕੇ ਤੇ ਮਿਹਰ ਸ਼ਹੀਦੀ ਜੱਥੇ ਮੇ ਵਾਰ ਦਿਓ, ਕਰਕੇ ਤੇ ਮਿਹਰ ਸ਼ਹੀਦੀ।
ਉਹ ਸਿੱਖ ਤਾਂ ਸੀ ਪਰ ਉਪਕਾਰੀ ਭਾਈ ਜੋ ਲੱਦਾ ਜੀ, ਕਰਿਆ ਮੂੰਹ ਕਾਲਾ ਉਹਨੇ ਹੁਕਮਾਂ ਦਾ ਬੱਦਾ ਜੀ। ਮੇਰਾ ਅੱਜ ਔਗਣ ਭਰਿਆ ਸੁਣ ਕੇ ਤੇ ਸੱਦਾ ਜੀ, ਕੀਤੇ ਗੁਣਾ ਜੋ ਬਖਸ਼ੋ ਸੱਤੇ ਵਲ ਵੰਡਦਾ ਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ ਟੁੱਟੀ ਨੂੰ ਗੰਢਦਾ ਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ।
ਓ ਹੋ ਗਏ ਅਸੀਂ ਬਾਈਕਾਟ ਹਾਂ ਸਾਰੇ ਵਿੱਚ ਮਾਝੇ ਜੀ, ਪਾਈ ਸ਼ਹੀਦੀ ਸਿੰਘਾ ਵੱਜਦੇ ਹੈ ਵਾਜੇ ਜੀ। ਸਾਨੂੰ ਕਿਉਂ ਸੱਚ ਖੰਡ ਦੇ ਅੜ ਗਏ ਦਰਵਾਜ਼ੇ ਜੀ, ਪੈ ਗਏ ਹਾਂ ਔਜੜ ਬੁੱਲ ਕੇ ਰਸਤੇ ਫੜ ਪਾਈਏ ਜੀ। ਦੱਸੋ ਹੁਣ ਅਸੀਂ ਗੁਰੂ ਜੀ ਕਿੱਧਰ ਨੂੰ ਜਾਈਏ ਜੀ, ਪੈ ਗਏ ਹਾਂ ਔਜੜ ਭੁੱਲ ਕੇ।
ਉਹ ਕੀਮਤ ਕੁਛ ਨਹੀਂ ਹਰਨ ਦੀ ਬਿਨਾਂ ਕਸਤੂਰੀ ਜੀ, ਨਾਗਾਂ ਨੂੰ ਬਿਨਾਂ ਮਨੀ ਦੇ ਰਹਿੰਦੀ ਮਜਬੂਰੀ ਜੀ। ਐਵੇਂ ਨੀ ਆਉਂਦੀ ਦਾਤਾ ਮੈਨੂੰ ਸਬੂਰੀ ਜੀ, ਮਿਹਰ ਕਰ ਚੰਦਨ ਕਰ ਦੋ ਬੋਡਾ ਮੈਂ ਜੰਡ ਦਾਤਾ। ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ ਟੁੱਟੀ ਨੂੰ ਗੰਢ ਦਾਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ।
ਹੋ ਇਕੱਠੇ ਹੋ ਮਾਝੇ ਵਿੱਚੋਂ ਅੱਠ ਸੌ ਸਿੰਘ ਜੁੜ ਗਏ ਜੀ, ਰਹਿ ਗਏ ਆ ਚਾਲੀ ਬਾਕੀ ਸੱਤ ਸੌ ਸੱਠ ਮੁੜ ਗਏ ਜੀ। ਲੜਦਿਆਂ ਦੇ ਸ਼ਸਤਰ ਸਾਡੇ ਟੁੱਟ ਭੱਜ ਕੇ ਥੁੜ ਗਏ ਜੀ, ਤਾਂ ਵੀ ਸਿਰ ਡੁੰਗਦੇ ਦਾਤਾ ਦੁਸ਼ਮਣ ਹਜ਼ਾਰਾਂ ਦੇ। ਸਾਡੇ ਵੀ ਫੱਟ ਗੁਰੂ ਜੀ ਖੁੱਲ ਗਏ ਤਲਵਾਰਾਂ ਦੇ, ਪਾੜੇ ਅਸੀਂ ਪੇਠਿਆਂ ਵਾਂਗੂ।
ਉਹ ਪਾੜੇ ਅਸੀਂ ਪੇਠਿਆਂ ਵਾਂਗੂ ਮੁਗਲਾਂ ਦੇ ਬੱਬਰ ਜੀ, ਰੰਡੇ ਹੈ ਕਰੇ ਹਜ਼ਾਰਾਂ ਦੁਸ਼ਮਣ ਦੇ ਟੱਬਰ ਜੀ। ਲੈਂਦੇ ਤਨਖਾਹਾਂ ਸੀ ਜੋ ਗਿਣ ਕੇ ਤੇ ਡੱਬਰ ਜੀ, ਸਾਨੂੰ ਤਾਂ ਮਾਇਆ ਆਪਣੀ ਮਿਹਰਾਂ ਦੀ ਵੰਡ ਦਾਤਾ। ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ ਟੁੱਟੀ ਨੂੰ ਗੰਢ ਦਾਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ।
ਓ ਕਰਦਾ ਮੈਂ ਤੁਹਾਡੇ ਦਰ ਤੇ ਅਰਜ਼ਾਂ ਸ਼ਾ ਮੱਖਣ ਜੀ, ਡੁੱਬਦਾ ਹੈ ਬੇੜਾ ਮੇਰਾ ਨੌਵੇਂ ਗੁਰ ਰੱਖਣ ਜੀ। ਬਾਈਆਂ ਤਾਂ ਮੰਜੀਆਂ ਵਿੱਚੋਂ ਭਾਲੇ ਲਾ ਲੱਖਣ ਜੀ, ਵੰਡ ਗਏ ਤੇ ਮੋਹਰਾਂ ਗੱਦੀ ਅਸਲੀ ਸੀ ਭਾਲੀ ਜੀ। ਅਸੀਂ ਵੀ ਸੀਸ ਗੁਰੂ ਜੀ ਭੇਟ ਤੇ ਚਾਲੀ ਜੀ, ਅਸੀਂ ਵੀ ਸੀਸ ਗੁਰੂ ਜੀ।
ਉਹ ਲਿਖ ਕੇ ਬੇਦਾਵਾ ਹੋ ਗਿਆ ਸਿੱਖੀ ਤੋਂ ਹੋਈ ਨਾ ਮੈਂ, ਤਾਂ ਹੀ ਮੈਂ ਕਸ਼ਟ ਭੋਗਿਆ ਦੂਣਾ ਤੇ ਤੀਣਾ ਮੈਂ। ਜਿੰਨਾ ਚਿਰ ਉਹ ਨਾ ਪਾਟੇ ਖਾਣਾ ਨਾ ਪੀਣਾ ਮੈਂ, ਭਾਵੇਂ ਪਦਾਰਥ ਦੇਵੀਂ ਖੀਰਾਂ ਤੇ ਖੰਡ ਦਾਤਾ। ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ ਟੁੱਟੀ ਨੂੰ ਗੰਢ ਦਾਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ।
ਹੋ ਜ਼ਖਮੀ ਤਾਂ ਹੋ ਗਈ ਦਾਤਾ ਮਾਈ ਜੋ ਭਾਗੋ ਜੀ, ਜੀਨੇ ਸੀ ਕਿਹਾ ਕੁੱਲ ਨੂੰ ਸੂਰਮਿਓ ਜਾਗੋ ਜੀ। ਸਤਿਗੁਰ ਦੇ ਦੁਸ਼ਮਣ ਉੱਤੇ ਗੋਲੀ ਕਲ ਦਾਗੋ ਜੀ, ਗੁਰ ਜੀ ਨੂੰ ਫੜਨੇ ਆਏ ਕਰ ਦਿਓ ਫੜ ਲੀਆਂ ਜੀ।
ਤੁਸੀਂ ਸਿੰਘ ਸੂਰਮਿਓ ਧਰਮੀ ਤਸਵੀਰਾਂ ਨੀ, ਸੇਵਾ ਕਰ ਪਾਰਸ ਕਰ ਲਿਓ।
ਉਹ ਸੇਵਾ ਕਰ ਪਾਰਸ ਕਰ ਲੋ ਦੇਹੀ ਜੋ ਛਿੱਕਾ ਜੀ, ਮਸਤੋ ਮਸਤਕ ਤੋਂ ਲੱਗਿਆ ਲਾ ਦੋ ਕਾਲਸ ਦਾ ਟਿੱਕਾ ਜੀ। ਮਾਫੀ ਦਿਓ ਬੋਲ ਬੋਲਿਆ ਗਲਤੀ ਨਾ ਫਿੱਕਾ ਜੀ, ਸਾਡੇ ਤਾਂ ਸਿਰ ਤੋਂ ਲਾ ਦਿਓ ਲਾਹਨਤ ਦੀ ਪੰਡ ਦਾਤਾ। ਭੁੱਲਿਆ ਦੀ ਭੁੱਲ ਨੂੰ ਭੁੱਲ ਕੇ ਟੁੱਟੀ ਨੂੰ ਗੰਢ ਦਾਤਾ, ਭੁੱਲਿਆ ਦੀ ਭੁੱਲ ਨੂੰ ਭੁੱਲ ਕੇ।
ਉਹ ਕਹਿੰਦੇ ਸੀ ਕਾਗਜ਼ ਕੱਢ ਕੇ ਸਤਿਗੁਰ ਵੀ ਸੀਸਿਓ ਖੀਸਿਓ ਨੀ, ਸਿੱਖਾ ਦਿਲ ਸਾਫ ਹੋ ਗਿਆ ਸਾਡਾ ਵੀ ਸੀਸਿਓ ਨੀ। ਤਿਆਗੀ ਵੀ ਔਰਤ ਮਾਫੀ ਮੰਗੀ ਪਾਤੀ ਸਿਓ ਨੀ, ਕਰਤੀ ਐ ਹਿੱਕ ਮਾਸਿਆ ਮੇਰੀ ਅੱਜ ਠੰਡੀ ਤੈਂ ਲੈ ਲਈ ਐ ਸਿੰਘ ਸੂਰਮਿਆ ਜੰਗ ਦੀ ਜੋ ਝੰਡੀ ਤੈਂ ਲੈ ਲਈ ਐ ਸਿੰਘ ਸੂਰਮਿਆ।
ਉਹ ਪਾੜਨ ਬੇਦਾਵਾ ਲੱਗੇ ਸਤਿਗੁਰ ਕਰ ਕਿਰਪਾ ਜੀ, ਰੋਣਾ ਹੁਣ
ਰੋਣਾ ਹੁਣ ਮਨਾ ਮੇਰਿਆ ਹੋ ਕੇ ਖੁਸ਼ ਨਿਰਪਾਰੀ, ਦੇਤਾ ਸੀ ਮਹਾ ਸਿੰਘ ਨੇ ਚਰਨਾਂ ਮੇ ਸਿਰ ਪਾਜੀ।
ਦੇਵ ਜੰਗੀਰ ਸਿੰਘ ਦੇ
ਸੰਡਾ ਨੂੰ ਛਣਦਾਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ ਟੁੱਟੀ ਨੂੰ ਗੰਢ ਦਾਤਾ, ਭੁੱਲਿਆਂ ਦੀ ਭੁੱਲ ਨੂੰ ਭੁੱਲ ਕੇ।